ਵਿਸ਼ਾ ਜਿਹੜਾ ਆਪਣਾ ਉਹੀ ਹੈ ਕੱਲ੍ਹ ਵਾਲਾ, ਮਸਲਾ ਬਹੁਤ ਅਹਿਮ ਤੇ ਗੰਭੀਰ ਆ, ਕਿਉਂਕਿ ਬੜੇ ਸੱਜਣਾਂ ਦੇ ਫੋਨ ਆ ਰਹੇ ਆ ਤੜਕੇ ਦੇ। ਤੇ ਅੱਜ ਮੈਂ ਸਵੇਰ ਦਾ ਹੀ ਲੱਗਿਆ ਹੋਇਆ ਡੀਓ ਬਠਿੰਡਾ, ਡੀਓ ਮਾਨਸਾ ਤੇ ਸੈਕਟਰੀ ਐਜੂਕੇਸ਼ਨ, ਡੀਪੀਆਈ ਐਜੂਕੇਸ਼ਨ, ਸਾਰਿਆਂ ਨੂੰ ਮਿਲ ਕੇ ਗੱਲਾਂ ਬਾਤਾਂ ਕਰਕੇ ਜੋ ਗੱਲਾਂ ਬਾਤਾਂ ਹੋਈਆਂ ਨੇ, ਜੋ ਤੱਥ ਸਾਹਮਣੇ ਆਏ ਆ, ਜੋ ਗੱਲਾਂ ਸਾਹਮਣੇ ਆਈਆਂ ਨੇ, ਮੇਰਾ ਵੀਰ ਧਿਆਨ ਨਾਲ ਸੁਣ ਲਿਓ ਇਹ ਗੱਲ ਨੂੰ, ਕਿਉਂਕਿ ਕੱਲੇ ਕੱਲੇ ਬੰਦੇ ਕੋਲੇ ਨਾ ਮੇਰਾ ਨੰਬਰ ਹੈ, ਨਾ ਮੈਂ ਕੱਲੇ ਕੱਲੇ ਨੂੰ ਸੁਨੇਹਾ ਲਾ ਸਕਦਾ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਹ ਸਾਰੀ ਆਪਣੀ ਗੱਲਬਾਤ ਸਾਂਝੀ ਕਰਦੇ ਤੁਰੇ ਜਾਇਓ। ਲੰਮਾ ਹੋ ਸਕਦੀ ਹੈ ਆਪਣੀ ਗੱਲਬਾਤ, ਪਰ ਕੱਲੀ ਕੱਲੀ ਗੱਲ ਸਾਡੇ ਲਈ ਸਮਝਣੀ, ਸਾਡੇ ਲਈ ਸੁਣਨੀ ਬੜੀ ਜ਼ਰੂਰੀ ਹੈ। ਕੋਈ ਵੀ ਬੰਦਾ ਵਿੱਚੋਂ ਜਿਹੜਾ ਦੇਖਣ ਲੱਗ ਗਿਆ, ਹਟ ਕੇ ਨਾ ਜਾਇਓ, ਆਪਾਂ ਅਖੀਰ ਤੱਕ ਜਿਹੜੀ ਇਹ ਗੱਲਬਾਤ ਸੁਣ ਕੇ ਜਾਇਓ, ਕਿਉਂਕਿ ਇਹ ਗੱਲ ਮੈਂ ਤਾਂ ਬਾਰ-ਬਾਰ ਕਹਿਣਾ ਵੀ ਸਾਂਝੀ ਕਰ ਦਿਓ ਭਰਾਵੋ, ਸਾਂਝੀ ਕਰ ਦਿਓ, ਹਰ ਘਰ ਤੱਕ, ਹਰ ਮਾਂ ਭੈਣ ਤੱਕ, ਨੌਜਵਾਨ ਤੱਕ, ਬੱਚਿਆਂ ਤੱਕ ਜਾਣੀ ਚਾਹੀਦੀ ਹੈ। ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਾਲ ਜਾਂ ਸਾਡੇ ਬੱਚਿਆਂ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਹੋ ਸਕਦਾ ਹੈ। ਸੋ ਉਸ ਲਈ ਮੈਂ ਲਗਾਤਾਰ ਇਸ ਗੱਲ ਤੇ ਕੱਲ੍ਹ ਦਾ ਲੱਗਿਆ ਹੋਇਆ, ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਅੱਜ ਫਿਰ ਸਾਰਿਆਂ ਨਾਲ, ਡੀਓ ਨਾਲ, ਸੈਕਟਰੀਆਂ ਨਾਲ, ਐਜੂਕੇਸ਼ਨ ਦੇ ਨਾਲ, ਸਾਰਿਆਂ ਸੰਬੰਧਿਤ ਮਹਿਕਮੇ ਨਾਲ ਗੱਲਾਂ ਬਾਤਾਂ ਵੀ ਕਰਕੇ ਆਇਆ, ਫੋਨ ਤੇ ਗੱਲਾਂ ਹੋਈਆਂ, ਮਿਲ ਕੇ ਵੀ ਆਇਆ। ਕੁਛ ਮੈਂ ਜਿਹੜੇ ਇਹਦੇ ਡਾਕੂਮੈਂਟ ਆ, ਜਿਹੜੇ ਇਹਦੇ ਕੋਈ ਜਿਹੜੀਆਂ ਵੀ ਗਾਈਡਲਾਈਨਾਂ ਨੇ, ਜਿਹੜੀਆਂ ਹਦਾਇਤਾਂ ਨੇ, ਉਹ ਸਾਰੀਆਂ ਇਕੱਠੀਆਂ ਕੀਤੀਆਂ, ਉਹ ਤੁਹਾਡੇ ਨਾਲ ਮੈਂ ਕੱਲੀ ਕੱਲੀ ਕਰਕੇ ਸਾਂਝਾ ਕਰਦਾ ਜਾਊਂਗਾ। ਸੋ ਮੇਰਾ ਵੀਰ ਸਾਰੇ ਭਰਾ ਧਿਆਨ ਨਾਲ ਇਹ ਗੱਲ ਸੁਣ ਲੈਣ ਤੇ ਅੱਗੇ ਸਾਂਝੀ ਕਰਦੇ ਤੁਰੇ ਜਾਇਓ ਬਾਈ, ਬੜਾ ਅਹਿਮ ਤੇ ਗੰਭੀਰ ਸਾਡੇ ਲਈ ਸਵਾਲ ਹੈ ਤੇ ਮਸਲਾ ਹੈ। ਜਿਵੇਂ ਕਿ ਮੈਂ ਕੱਲ੍ਹ ਬੋਲਿਆ ਸੀਗਾ ਵੀ ਅਸੀਂ ਜਿਹੜੇ ਸਾਡੇ apaar ID, ਸਾਡੇ ਜਵਾਕਾਂ ਦੀ LKG, UKG ਤੋਂ ਲੈ ਕੇ ਪਹਿਲੀ ਕੱਚੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਸਾਡੇ ਜਵਾਕਾਂ ਦੀ apaar ID ਬਣਾ ਰਹੇ ਨੇ, ਉਹਦੇ ਲਈ ਸਾਡਾ ਇਹ ਆਧਾਰ ਕਾਰਡ ਮੰਗ ਰਹੇ ਨੇ। ਆਧਾਰ ਕਾਰਡ ਦੇ ਨਾਲ ਉਹਦੇ ਨਾਲ ਇੱਕ ਬੱਚੇ ਦੇ ਮਾਂ ਜਾਂ ਬਾਪ ਦੇ ਦਸਤਖਤ ਮੰਗ ਰਹੇ ਆ, ਉਹਦੀ ਸਹਿਮਤੀ ਮੰਗ ਰਹੇ ਆ, ਉਹਦੀ ਮਨਜ਼ੂਰੀ ਮੰਗ ਰਹੇ ਆ। ਕਈ ਬਾਈਆਂ ਦੇ ਫੋਨ ਆਏ, ਉਹਦਾ ਮੈਂ ਜਵਾਬ ਦੇਣ ਲੱਗਿਆ, ਕਹਿੰਦੇ ਬਾਈ ਸਾਡੇ ਆਧਾਰ ਕਾਰਡ ਤਾਂ ਪਹਿਲਾਂ ਹੀ ਉੱਥੇ ਸਕੂਲ 'ਚ ਹੁੰਦੇ ਆ। ਬਿਲਕੁਲ, ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਣੇ ਆ ਸਕੂਲ ਦੇ ਵਿੱਚ ਤਾਂ ਸਾਡੇ ਆਧਾਰ ਕਾਰਡ ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਸਾਡੇ ਪੈਨ ਕਾਰਡ, ਸਾਡੇ ਆਧਾਰ ਕਾਰਡ, ਸਾਡੇ ਵੋਟਰ ਕਾਰਡ, ਸਾਡੇ ਰਾਸ਼ਨ ਕਾਰਡ, ਜੋ ਵੀ ਸਾਡੀ ਆਈਡੀ ਆ, ਉਹ ਸਰਕਾਰਾਂ ਕੋਲੇ ਉਹਦਾ ਡਾਟਾ, ਉਹਦਾ ਰਿਕਾਰਡ ਪਹਿਲਾਂ ਹੀ ਹੈਗਾ, ਇਹ ਕੋਈ ਦੋ ਰਾਵਾਂ ਨਹੀਂ ਆ। ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਧਿਆਨ ਨਾਲ ਸੁਣ ਲਿਓ, ਤੁਹਾਡਾ ਰਿਕਾਰਡ ਹੈਗਾ, ਪਰ ਜਿਹੜੀਆਂ ਗੱਲਾਂ ਦੇ ਉੱਤੇ ਤੁਹਾਡਾ ਡਾਟਾ ਇਕੱਠਾ ਕਰਕੇ, ਤੁਹਾਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਤੁਹਾਡੀ ਸਹਿਮਤੀ ਲੈ ਲਈ ਹੈ, ਤੁਹਾਡੇ ਦਸਤਖਤ ਕਰਾ ਲਏ ਐ ਵੀ ਹਾਂ, ਅਸੀਂ ਸਹਿਮਤ ਹਾਂ ਇਸ ਗੱਲ ਨਾਲ, ਸਾਨੂੰ ਮਨਜ਼ੂਰ ਹੈ, ਆਹ ਸਾਡੇ ਜਵਾਕ ਦਾ ਡਾਟਾ ਹੈ। ਸੋਨੂੰ ਕੀ ਪਤਾ ਕੱਲ੍ਹ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਿਸਯੂਜ਼ ਹੁੰਦਾ ਹੈ, ਕਿੱਥੇ ਵਰਤਿਆ ਜਾਂਦਾ ਹੈ। ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਤੁਹਾਡੇ ਬੱਚੇ ਦੇ ਕੱਲ੍ਹ ਨੂੰ ਸਕੂਲ ਦੇ ਵਿੱਚ ਕੋਈ ਵੈਕਸੀਨ ਲਾਈ ਜਾਂਦੀ ਹੈ, ਕੋਈ ਦਵਾਈ ਪਿਆਈ ਜਾਂਦੀ ਹੈ, ਆਪਾਂ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਕੱਲ੍ਹ ਨੂੰ ਤੁਸੀਂ ਜੇਕਰ ਕੋਰਟ ਜਾਓਗੇ, ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਓਗੇ, ਉੱਥੇ ਸਾਰਾ ਤੁਹਾਡਾ ਰਿਕਾਰਡ ਸਾਹਮਣੇ ਆ ਜਾਣਾ ਵੀ ਆਹ ਦੇਖੋ ਜੀ, ਇਹ ਮਾਪੇ ਸਾਨੂੰ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਤੇ ਸਹਿਮਤੀ ਆਪਣੀ ਜਤਾ ਚੁੱਕੇ ਆ। ਹੁਣ ਸਮਝ ਲਓ ਗੱਲ ਨੂੰ। ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀ ਵੀ ਜਦੋਂ ਕਰੋਨਾ ਵੇਲੇ ਸਾਡੇ ਲੋਕ ਮਰਨ ਲੱਗੇ, ਉਸ ਵੈਕਸੀਨ ਦੇ ਖਿਲਾਫ ਕੋਰਟ 'ਚ ਗਏ, ਸੁਪਰੀਮ ਕੋਰਟ ਗਏ, ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਮੁੱਕਰ ਗਈ ਸੀ ਵੀ ਅਸੀਂ ਜਬਰੀ ਕਿਸੇ ਦੇ ਕੋਈ ਟੀਕਾ ਨਹੀਂ ਲਾਇਆ। ਜਦੋਂ ਵੈਕਸੀਨ ਬਣਾਉਣ ਵਾਲੀ ਕੰਪਨੀ ਆਈ, ਉੱਥੇ ਉਹਨੂੰ ਤਲਬ ਕੀਤਾ ਗਿਆ ਕੋਰਟ ਵੱਲੋਂ, ਅਦਾਲਤ ਵੱਲੋਂ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਆ ਪਲੰਦਾ ਦਿਖਾਤਾ ਸੀ ਐਡਾ ਵੀ ਆਹ ਦੇਖੋ ਜੀ, ਸਾਡੀਆਂ ਦਵਾਈਆਂ ਦੇ ਕੀ ਕੀ ਸਾਈਡ ਇਫੈਕਟ ਨੇ, ਅਸੀਂ ਲਿਖਿਆ ਹੋਇਆ ਹੈ। ਜੇ ਇਹ ਅੰਨ੍ਹੇ ਥੋੜ੍ਹੀ ਹੈ, ਇਹਨਾਂ ਨੇ ਸਾਡੇ ਸਾਈਡ ਇਫੈਕਟ ਸਾਡੀ ਵੈਕਸੀਨ ਦੇ ਪੜ੍ਹ ਕੇ ਲਵਾਉਣੇ ਸੀ। ਅਸੀਂ ਜਬਰੀ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਵੈਕਸੀਨ ਲਵਾਓ, ਤੁਸੀਂ ਟੀਕਾ ਲਵਾਓ। ਸੋ ਉੱਥੇ ਪਾਕ ਸਾਫ਼ ਨਾਲ ਤਾਂ ਸਰਕਾਰ ਬਰੀ ਹੋ ਗਈ ਸੁਪਰੀਮ ਕੋਰਟ ਦੇ ਵਿੱਚ, ਤੇ ਨਾਲੇ ਜਿਹੜੀ ਵੈਕਸੀਨ ਬਣਾਉਣ ਵਾਲੀ ਕੰਪਨੀ ਸੀ ਉਹ ਬਰੀ ਹੋ ਗਈ, ਕਿਸੇ ਨੂੰ ਕੱਖ ਨਹੀਂ ਹੋਇਆ। ਅਦਾਲਤ ਨੇ ਕਹਿਤਾ ਵੀ ਹਾਂ, ਤੁਸੀਂ ਭਾਈ ਦੇਖਣਾ ਸੀ, ਇਹਨਾਂ ਨੇ ਲਿਖਿਆ ਹੋਇਆ ਵੀ ਸਾਡੇ ਕੋਈ ਜਬਰੀ ਨਹੀਂ, ਕੋਈ ਜ਼ਰੂਰੀ ਨਹੀਂ, ਲਵਾਉਣੀ ਹੈ ਵੈਕਸੀਨ ਲਵਾਓ, ਨਹੀਂ ਲਵਾਉਣੀ ਨਾ ਲਵਾਓ। ਸਰਕਾਰ ਨੇ ਇਹ ਤੱਥ ਰੱਖਿਆ ਸੀ। ਜਦੋਂ ਕਿ ਸਰਕਾਰ ਨੇ ਦੂਜੇ ਪਾਸੇ ਕੀ ਕੀਤਾ ਸੀਗਾ ਵੀ ਤੁਹਾਡਾ ਪਾਸਪੋਰਟ ਨਹੀਂ ਬਣਨਾ, ਤੁਸੀਂ ਟੀਚਰ ਲੱਗੇ ਹੋ, ਤੁਸੀਂ ਪੜ੍ਹਾ ਨਹੀਂ ਸਕਦੇ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ, ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ, ਤੁਸੀਂ ਕੋਈ ਕੰਮ ਵੀ ਜਿਹੜਾ ਤੁਸੀਂ ਜੇ ਕਰਨਾ ਹੈ ਤਾਂ ਉਦੋਂ ਪਹਿਲਾਂ ਤੁਹਾਡੇ ਲਈ ਉਹ ਕਰੋਨੇ ਦਾ ਟੀਕਾ ਲੱਗਿਆ ਹੋਣਾ ਜ਼ਰੂਰੀ ਹੈ। ਇਹ ਸਰਕਾਰ ਦੀਆਂ ਹਦਾਇਤਾਂ ਸੀ। ਉੱਥੇ ਜਾ ਕੇ ਮੁੱਕਰ ਗਈ ਸਰਕਾਰ ਕਿ ਨਹੀਂ ਜੀ, ਅਸੀਂ ਤਾਂ ਕਿਹਾ ਸੀਗਾ ਵੀ ਲਵਾਉਣਾ ਲਵਾਓ, ਨਹੀਂ ਲਵਾਉਣਾ ਨਾ ਲਵਾਓ। ਹੁਣ ਉਹੀ ਗੱਲ ਇੱਥੇ ਆ ਜਾਣੀ ਹੈ। ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੋਇਆ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ, ਆਹ ਜਿਹੜੀ ਵੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸੈਂਟਰ ਦੀ, ਉਹਦੀ ਵੈਬਸਾਈਟ ਚੈੱਕ ਕਰੋ, ਉਹਦੇ ਸਾਫ਼ ਤੌਰ ਤੇ ਲਿਖਿਆ ਹੋਇਆ, ਧਿਆਨ ਨਾਲ ਸੁਣ ਲਓ, ਤੁਸੀਂ ਆਪ ਵੀ ਪੜ੍ਹ ਲਿਓ। Creating an apaar ID is not mandatory for any child in any kind of school and is being created only with the consent of the parent or guardian. ਅੱਗੇ ਲਿਖਿਆ ਵਾ, student cannot be forced to create an apaar ID. ਉਹ ਕਹਿੰਦੇ ਜ਼ਰੂਰੀ ਨਹੀਂ ਹੈਗੀ ਇਹ, ਮਾਪਿਆਂ ਦਾ ਕੰਸੈਂਟ ਲਿਆ ਜਾਊਗਾ, ਮਾਪਿਆਂ ਦੀ ਸਹਿਮਤੀ ਲਈ ਜਾਊਗੀ। ਜੇ ਮਾਪੇ ਸਹਿਮਤ ਆ ਤਾਂ ਤੁਹਾਡੀ ਜਿਹੜੀ ਇਹ ਆਪਣੀ apaar id ਤੁਹਾਡੇ ਬੱਚੇ ਦੀ ਬਣਨੀ ਆ, ਜੇ ਮਾਪੇ ਨਹੀਂ ਸਹਿਮਤ ਹੈਗੇ ਤਾਂ ਤੁਹਾਡੀ apaar id ਨਹੀਂ ਬਣਨੀ। ਇਸੇ ਨੂੰ ਲੈ ਕੇ ਅੱਜ ਮੈਂ ਡੀਓ ਮਾਨਸਾ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਡਮ ਦੇ ਨਾਲ। ਡੀਓ ਬਠਿੰਡਾ ਨੂੰ ਮੈਂ ਮੈਡਮ ਨੂੰ ਮਿਲ ਕੇ, ਮੈਂ ਰਾਹ ਦੇ ਵਿੱਚ ਹੀ ਆ, ਮੈਂ ਮਿਲ ਕੇ ਆਇਆ ਡੀਓ ਬਠਿੰਡਾ ਨੂੰ ਮੈਡਮ ਨੂੰ। ਤੇ ਉਸ ਤੋਂ ਬਾਅਦ ਮੇਰੀ ਡੀਪੀਆਈ ਨਾਲ ਗੱਲ ਹੋਈ, ਐਜੂਕੇਸ਼ਨ ਨਾਲ। ਡੀਪੀਆਈ ਨੇ ਮੈਨੂੰ ਇੱਕ ਗੱਲ ਕਹਿ ਦਿੱਤੀ, ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਹੈਗਾ, ਇਹ ਗੱਲ ਤਾਂ ਤੁਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੋ। ਮੈਨੂੰ ਡੀਓ ਮਾਨਸਾ ਨੇ ਵੀ ਇਹ ਗੱਲ ਕਹੀ ਤੇ ਮੈਨੂੰ ਡੀਓ ਬਠਿੰਡਾ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਨਹੀਂ ਜੀ ਪਤਾ, ਸਾਨੂੰ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਨੇ, ਤੁਸੀਂ ਉੱਪਰ ਗੱਲ ਕਰ ਲਓ, ਅਸੀਂ ਉਹ ਇੰਨ ਬਿੰਨ ਲਾਗੂ ਕਰ ਰਹੇ ਹਾਂ। ਤੇ ਉਹ ਸਕੂਲਾਂ ਨੂੰ ਚਿੱਠੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ apaar id ਬੱਚਿਆਂ ਦੀ ਬਣਾ ਕੇ ਦੇਣੀ ਆ। ਜੋ ਸਰਕਾਰ, ਪੰਜਾਬ ਸਰਕਾਰ, ਜੋ ਸੈਂਟਰ ਆਪਣੀਆਂ ਪਾਲਿਸੀਆਂ, ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ, ਖੇਤੀ ਦੇ ਸਬੰਧ 'ਚ ਲਾਗੂ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਸਰਕਾਰ ਇਨ ਬਿਨ, ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ। ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ। ਜਦੋਂ ਕਿ ਦੱਖਣ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਇਹਦਾ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਹੋਇਆ ਵੱਡੇ ਪੱਧਰ ਤੇ। ਉਹ ਕਿਉਂ ਹੋਇਆ, ਮੈਂ ਅੱਗੇ ਜਾ ਕੇ ਦੱਸਦਾ। ਜਿਹੜੀ ਗੱਲ ਮੇਰੀ ਹੋਈ ਆ ਅੱਜ ਉਸ ਅਖੀਰ ਤੋਂ ਬਾਅਦ, ਜਦੋਂ ਮੈਨੂੰ ਡੀਓ ਨੇ ਕਹਿਤਾ ਵੀ ਡੀਪੀਆਈ ਨਾਲ ਗੱਲ ਕਰੋ, ਮੈਂ ਡੀਪੀਆਈ ਨਾਲ ਗੱਲ ਕੀਤੀ। ਉਹ ਕਹਿੰਦੇ ਸਾਨੂੰ ਨਹੀਂ ਪਤਾ, ਉੱਪਰ ਗੱਲ ਕਰੋ ਸੈਕਟਰੀ ਐਜੂਕੇਸ਼ਨ ਨਾਲ। ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਯਾਦਵ ਜੀ ਸ਼ਾਇਦ, ਉਹਨਾਂ ਨਾਲ ਮੇਰੀ ਗੱਲ ਹੋਈ, ਕਮਲ ਕਿਸ਼ੋਰ ਯਾਦਵ ਜੀ। ਮੈਂ ਕਿਹਾ ਸੈਕਟਰੀ ਸਾਹਿਬ, ਜਿਹੜੀ apaar id ਬਣ ਰਹੀ ਆ, ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ, ਸੈਂਟਰ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕੋਈ ਆਰਡਰ ਵਗੈਰਾ? ਤਾਂ ਉਹ ਸਾਫ਼ ਮਨਾ ਕਰ ਗਏ, ਤਾਂ ਜੀ ਗਾਈਡਲਾਈਨ 'ਚ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਮੈਂ ਕਿਹਾ ਪਰ ਗਾਈਡਲਾਈਨ ਤਾਂ ਇਹ ਕਹਿੰਦੀ ਆ ਵੀ apaar id ਬਣਾਉਣੀ ਮੈਂਡੇਟਰੀ ਨਹੀਂ ਹੈਗੀ, ਕੰਪਲਸਰੀ ਨਹੀਂ ਹੈਗੀ, ਜ਼ਰੂਰੀ ਨਹੀਂ ਹੈਗੀ। ਜੇ ਤੁਸੀਂ ਸਹਿਮਤ ਤਾਂ ਬਣਾ ਲਓ, ਨਹੀਂ ਸਹਿਮਤ ਤੁਸੀਂ ਨਾ ਬਣਾਓ। ਤਾਂ ਜਾਣੇ ਐਜੂਕੇਸ਼ਨ ਜਿਹੜਾ ਆਪਣਾ ਸੈਕਟਰੀ ਆ ਸਿੱਖਿਆ ਵਿਭਾਗ ਦਾ ਯਾਦਵ ਜੀ, ਉਹਨੇ ਕੋਈ ਸਾਫ਼ ਗੱਲ ਮੇਰੇ ਨਾਲ ਨਹੀਂ ਕੀਤੀ। ਗੱਲ ਨੂੰ ਸਾਰੀਆਂ ਨੂੰ ਸੈਕਟਰੀ ਸਾਹਿਬ ਗੋਲ ਕਰੀ ਗਏ ਆ। ਉਹਨਾਂ ਨੇ ਕੋਈ ਸਾਫ਼ ਤੇ ਸਪਸ਼ਟ ਇਹਦਾ ਜਵਾਬ ਨਹੀਂ ਦਿੱਤਾ ਵੀ ਇਹ ਤਾਂ ਜੀ ਗਾਈਡਲਾਈਨਾਂ ਨੇ ਜੀ। ਗਾਈਡਲਾਈਨ ਤਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੱਤੀ, ਤੁਸੀਂ ਆਪ ਵੈਬਸਾਈਟ ਚੱਕ ਕੇ ਪੜ੍ਹ ਲਿਓ। ਤੇ ਮੈਂ ਸਕੂਲਾਂ 'ਚ ਵੀ ਗਿਆ ਅੱਜ ਕਈਆਂ 'ਚ, ਤੇ ਮੈਂ ਸਕੂਲਾਂ ਦੇ ਵਿੱਚੋਂ ਵੀ ਪੁੱਛ ਕੇ ਆਇਆ ਵੀ ਇਹ ਮੈਂਡੇਟਰੀ ਹੈ, ਜ਼ਰੂਰੀ ਨਹੀਂ ਹੈ, ਇਹ ਬੱਚੇ ਦੇ ਮਾਪਿਆਂ ਤੇ ਨਿਰਭਰ ਹੈ, ਤੁਸੀਂ ਬਣਾਉਣਾ ਹੈ ਆਪਣੇ ਬੱਚੇ ਦਾ apaar id ਜਾਂ ਨਹੀਂ ਬਣਾਉਣਾ। ਹੁਣ ਇਹਦਾ ਇੱਕ ਹੋਰ ਸਮਝਣ ਦੀ ਲੋੜ ਹੈ। ਇੱਕ ਇਹ ਵਰਤਾਂਤ ਇਹ ਸਿਰਜ ਰਹੇ ਨੇ। ਮੈਨੂੰ ਜਿਵੇਂ ਗੱਲ ਕੀਤੀ ਮੈਂ ਕਿ ਡੀਓ ਨਾਲ ਜਾਂ ਮੇਰੀ ਸੈਕਟਰੀ ਨਾਲ ਗੱਲ ਹੋਈ, ਦੇਖੋ ਜੀ ਬੱਚੇ ਦਾ ਕੋਈ ਕੱਲ੍ਹ ਨੂੰ ਡਾਕੂਮੈਂਟ ਗੁੰਮ ਜਾਂਦਾ ਜੀ ਤਾਂ ਸੌਖਾ ਲੱਭ ਜਾਂਦਾ ਜੀ। ਯਾਨੀ ਇਸ ਤਰ੍ਹਾਂ ਵੀ ਤੁਹਾਡੇ ਡਾਕੂਮੈਂਟ ਤੁਸੀਂ ਚੱਕੇ ਫਿਰੋਗੇ ਨਾਲ ਬੱਸਾਂ 'ਚ ਜਾਂ ਗੱਡੀਆਂ ਜਾਂ ਮੋਟਰਸਾਈਕਲਾਂ ਤੇ ਆਪਾਂ ਕੋਈ ਅਪਲਾਈ ਕਰਨ ਜਾਂਦੇ ਆ ਕਦੇ, ਨਾਲ ਡਾਕੂਮੈਂਟ ਲਿਜਾਣੇ ਪੈਂਦੇ ਆ, ਤੁਹਾਨੂੰ ਲੋੜ ਹੀ ਨਹੀਂ ਪੈਣੀ, ਤੁਹਾਡੀ ਇੱਕ ਆਈਡੀ ਬਣੀ ਹੋਊਗੀ। ਇਹ ਦੇਖਣ ਨੂੰ ਬਹੁਤ ਵਧੀਆ ਗੱਲ ਲੱਗਦੀ ਆ ਮੈਨੂੰ ਵੀ, ਤੁਹਾਨੂੰ ਵੀ, ਹਰ ਇੱਕ ਨੂੰ ਵੀ, ਹਾਂ ਯਾਰ, ਇਹ ਲੱਖਾ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦਾ ਹੈ। ਇਹ ਤਾਂ ਬਹੁਤ ਵਧੀਆ ਗੱਲ ਹੈ। ਜੇ ਸਾਡੇ ਡਾਕੂਮੈਂਟ ਇੱਕ ਥਾਂ ਸਾਂਭੇ ਹੋਣਗੇ, ਅਸੀਂ ਜਾ ਕੇ ਉੱਥੇ ਆਈਡੀ ਚੋਂ ਕੱਢ ਲਾਂਗੇ ਨਾਲ ਦੀ ਨਾਲ। ਮਸਲਾ ਇਹ ਨਹੀਂ ਹੈਗਾ, ਇੰਨਾ ਸੌਖਾ ਨਹੀਂ ਹੈਗਾ। ਇਹਨੂੰ ਧਿਆਨ ਨਾਲ ਸਮਝ ਲਓ ਗੱਲ ਨੂੰ। ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਆ, ਸਿੱਧੇ ਰੂਪ ਦੇ ਵਿੱਚ ਸੈਂਟਰ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੂਬਿਆਂ ਦੇ ਉੱਤੇ ਲਾਗੂ ਕਰ ਰਹੇ ਆ ਆਪਣੇ ਧੱਕੇ ਨਾਲ। ਜਦੋਂ ਕਿ ਸਟੇਟ ਸਬਜੈਕਟ ਹੈ ਸਿੱਖਿਆ, ਐਜੂਕੇਸ਼ਨ, ਇਹ ਸੂਬੇ ਦੇ ਅਧਿਕਾਰ ਖੇਤਰ ਚ ਆਉਂਦਾ ਹੈ ਕਿ ਸੂਬੇ ਨੇ ਤੈਅ ਕਰਨਾ ਹੈ, ਇੱਕ ਰਾਜ ਨੇ ਤੈਅ ਕਰਨਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੜਾ ਸਿਲੇਬਸ ਪੜ੍ਹਾਉਣਾ ਹੈ, ਕਿਹੜੀ ਹਿਸਟਰੀ ਪੜ੍ਹਾਉਣੀ ਹੈ, ਕਿਹੜਾ ਤੁਸੀਂ ਲਿਟਰੇਚਰ ਪੜ੍ਹਾਉਣਾ ਹੈ। ਇਹ ਸੂਬੇ ਦੀ ਸਰਕਾਰ ਨੇ ਤੈਅ ਕਰਨਾ ਹੁੰਦਾ। ਹੁਣ ਸੂਬਿਆਂ ਨੂੰ ਪਾਸੇ ਕਰਕੇ ਸੈਂਟਰ ਸਿੱਧਾ ਦਖਲਅੰਦਾਜ਼ੀ ਕਰ ਰਿਹਾ ਹੈ ਸਿੱਖਿਆ ਨੀਤੀ ਦੇ ਉੱਤੇ। ਉਹ ਜਿਹੜਾ ਲੈ ਕੇ ਆਇਆ 2020 ਦੀ ਨੀਤੀ, ਉਹਨੂੰ ਆਪਣੇ ਪੂਰੇ ਜ਼ੋਰ ਨਾਲ ਇਹਨਾਂ ਨੇ ਲਾਗੂ ਕਰਤਾ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨਾਲ ਮਿਲ ਕੇ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿੱਚ। ਹੁਣ ਇੱਥੇ ਕੀ ਗੜਬੜਾਂ ਹੋਣੀਆਂ? ਇੱਕ ਤਾਂ ਤੁਹਾਨੂੰ ਮੈਂ ਦੱਸਤਾ ਵੀ ਇਹਦਾ ਇਹ ਖਤਰਾ ਭਰਾਵੋ, ਤੁਹਾਡੇ ਬੱਚੇ ਦਾ ਕੱਲ੍ਹ ਨੂੰ ਕਿਤੇ ਵੀ ਕੋਈ ਡਾਟਾ ਮਿਸਯੂਜ਼ ਹੁੰਦਾ, ਤੁਸੀਂ ਲਿਖ ਕੇ ਦੇ ਚੁੱਕੇ ਹੋਵੋਗੇ, ਤੁਸੀਂ ਕਿਤੇ ਕੋਈ ਚਾਰਾਜੋਈ ਤੁਹਾਡੀ ਚੱਲਣੀ ਨਹੀਂ, ਕਾਨੂੰਨੀ ਪ੍ਰਕਿਰਿਆ 'ਚ ਤੁਸੀਂ ਹਾਰ ਚੁੱਕੋਗੇ ਵੀ ਨਹੀਂ, ਆਹ ਤੁਸੀਂ ਲਿਖ ਕੇ ਦੇ ਚੁੱਕੇ ਹੋ। ਦੂਜੀ ਗੱਲ, ਮੰਨ ਲਓ ਕੱਲ੍ਹ ਨੂੰ ਇੱਥੇ ਇਹ ਦੇਸ਼ ਇੱਕ ਵਿਭਿੰਨਤਾ ਦਾ ਦੇਸ਼ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਬੋਲੀਆਂ ਦਾ, ਵੱਖ-ਵੱਖ ਇੱਥੋਂ ਦੇ ਲੋਕਾਂ ਦਾ ਸੱਭਿਆਚਾਰ, ਤਾਮਲਾਂ ਦਾ ਆਪਣਾ ਹੈ, ਬੰਗਾਲੀਆਂ ਦਾ ਆਪਣਾ, ਮਰਾਠਿਆਂ ਦਾ ਆਪਣਾ, ਗੁਜਰਾਤੀਆਂ ਦਾ ਆਪਣਾ ਹੈ, ਹਰਿਆਣਵੀਆਂ ਦਾ ਆਪਣਾ ਹੈ, ਰਾਜਸਥਾਨੀਆਂ ਦਾ ਆਪਣਾ, ਪੰਜਾਬੀਆਂ ਦਾ ਆਪਣਾ ਹੈ। ਹਰ ਬੰਦੇ ਨੂੰ ਆਪਣੀ ਬੋਲੀ ਪਿਆਰੀ ਹੈ, ਹਰ ਬੰਦੇ ਨੂੰ ਆਪਣਾ ਸੱਭਿਆਚਾਰ, ਆਪਣਾ ਵਿਰਸਾ ਪਿਆਰਾ ਹੈ, ਆਪਣੇ ਰੀਤੀ ਰਿਵਾਜ ਪਿਆਰੇ ਨੇ। ਸੈਂਟਰ ਦਾ ਜ਼ੋਰ ਲੱਗਿਆ ਕਿ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਲੈਣਾ ਹੈ। ਆਪਾਂ ਕਹਿੰਦੇ ਨੇ ਵੀ ਇਹ ਦੇਸ਼ ਇੱਕ ਗੁਲਦਸਤਾ ਹੈ ਤੇ ਇਸ ਗੁਲਦਸਤੇ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਫੁੱਲ ਨੇ ਜਿਹੜੇ ਉਹ ਉੱਗਰੇ ਹੋਏ ਆ। ਪੰਜਾਬੀਆਂ ਦਾ ਆਪਣਾ ਇੱਕ ਫੁੱਲਵਾੜੀ ਦਾ ਫੁੱਲ ਹੈ ਪੰਜਾਬ ਦੇ ਲੋਕ ਨੇ ਜਿਹੜੇ, ਗੁਜਰਾਤੀ ਆਪਣਾ, ਮਰਾਠੇ ਆਪਣਾ, ਤਾਮਿਲ ਆਪਣਾ, ਸਾਰੇ ਆਪੋ ਆਪਣਾ ਇੱਥੇ ਯੋਗਦਾਨ ਪਾ ਰਹੇ ਇਸ ਮੁਲਕ ਦੇ ਵਿੱਚ। ਪਰ ਇਹ ਕਹਿੰਦੇ ਆ ਵੀ ਨਹੀਂ, ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਤਾਂ ਇਸ ਬਗੀਚੇ 'ਚ, ਇਸ ਫੁੱਲਵਾੜੀ 'ਚ ਇੱਕੋ ਤਰ੍ਹਾਂ ਦਾ ਫੁੱਲ ਪੈਦਾ ਕਰਨਾ ਹੈ, ਉਹ ਸਾਡੀ ਮਰਜ਼ੀ ਦਾ ਫੁੱਲ ਹੋਊਗਾ। ਲੋਕ ਇਹ ਕਹਿੰਦੇ ਅਸੀਂ ਤੈਅ ਕਰਾਂਗੇ ਵੀ ਪੰਜਾਬੀ, ਗੁਜਰਾਤੀ, ਮਰਾਠੇ, ਰਾਜਸਥਾਨੀ, ਹਰਿਆਣਵੀ, ਤਾਮਿਲ ਕਿਹੜੀ ਬੋਲੀ ਪੜ੍ਹਨਗੇ, ਕਿਹੜਾ ਇਤਿਹਾਸ ਪੜ੍ਹਨਗੇ, ਕਿਹੜਾ ਸਾਹਿਤ ਪੜ੍ਹਨਗੇ। ਸਾਡਾ ਲਿਟਰੇਚਰ ਟਿੱਬਿਆਂ ਦਾ, ਸਾਡਾ ਲਿਟਰੇਚਰ, ਸਾਡਾ ਸਾਹਿਤ ਤਾਂ ਬਹੁਤ ਅਮੀਰ ਹੈ, ਵਿਰਸਾ ਸਾਡਾ ਅਮੀਰ ਹੈ, ਸਾਡੇ ਵਿਰਸੇ ਦਾ ਬਹੁਤ ਕੁਛ ਹੈ, ਕਿੱਸੇ, ਕਹਾਣੀਆਂ, ਗੀਤ, ਸੰਗੀਤ, ਸਾਡਾ ਇਤਿਹਾਸ ਬੜਾ ਸਾਨਾ ਮੱਤਾ ਹੈ। ਹਰ ਧਰਤੀ ਦਾ ਆਪਣਾ ਆਪਣਾ ਇਤਿਹਾਸ ਹੈ, ਸਾਡਾ ਆਪਣਾ। ਇਹ ਕਹਿੰਦੇ ਇਹ ਨਹੀਂ ਹੋਊਗਾ। ਇਹਨਾਂ ਨੇ ਉਸ ਤਰੀਕੇ ਦੇ ਨਾਲ ਜਿਹੜਾ ਫੈਡਰਲ ਢਾਂਚੇ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ। ਅਮਰੀਕਾ ਦੁਨੀਆ ਦਾ ਮੰਨਿਆ ਪਰਮੰਨਿਆ ਇੱਕ ਦੇਸ਼ ਹੈ। ਅਮਰੀਕਾ ਦੇ ਵਿੱਚ, ਅਮਰੀਕਾ ਕਾਮਯਾਬ ਪਤਾ ਕਿਉਂ ਹੈ? ਅਮਰੀਕਾ ਦੀਆਂ ਸਟੇਟਾਂ ਕੋਲੇ ਫੁੱਲ ਅਧਿਕਾਰ ਨੇ, ਉਹਨਾਂ ਦੇ ਸੂਬਿਆਂ ਕੋਲੇ, ਸਾਰਿਆਂ ਕੋਲ ਫੁੱਲ ਅਧਿਕਾਰ ਹੈ। ਇਹ ਕਹਿੰਦੇ ਨਹੀਂ, ਅਸੀਂ ਸੂਬਿਆਂ ਦੇ ਅਧਿਕਾਰ ਖੋਹ ਕੇ, ਸੈਂਟਰ ਕਹਿੰਦਾ ਚਾਹੇ ਖੇਤੀ ਦਾ ਸਬਜੈਕਟ ਆ, ਖੇਤੀ ਦੀ ਜਿਹੜੀ ਨੀਤੀ ਬਣਾਉਣੀ ਹੈ ਇਹ ਸਟੇਟ ਨੇ ਬਣਾਉਣੀ ਹੈ, ਸੂਬੇ ਨੇ ਬਣਾਉਣੀ ਹੈ। ਉਹ 'ਚ ਵੀ ਇਹਨਾਂ ਨੇ ਦਖਲਅੰਦਾਜ਼ੀ ਕਰਤੀ, ਖਰੜਾ ਲਿਆ ਕੇ ਸਿੱਟਤਾ ਸੈਂਟਰ ਨੇ ਪੰਜਾਬ ਕੋਲੇ ਵੀ ਇਹਨੂੰ ਲਾਗੂ ਕਰ ਦਿਓ। ਐਂ ਖਰੜਾ ਲਿਆ ਕੇ ਇਹਨਾਂ ਨੇ ਸਿੱਟਤਾ ਸਿੱਖਿਆ ਨੀਤੀ 'ਚ ਵੀ ਇਹਨੂੰ ਲਾਗੂ ਕਰ ਦਿਓ। ਤੇ ਪੰਜਾਬ ਵਾਲੇ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਆ, ਜੁੱਤੀਆਂ ਦੇ ਵਿੱਚ ਸਿਰ ਝੁਕਾਈ ਬੈਠੇ ਹੁੰਦੇ ਆ ਵੀ ਕੋਈ ਗੱਲ ਨਹੀਂ ਜਨਾਬ, ਤੁਹਾਡਾ ਜਿਹੜਾ ਖਰੜਾ ਆਉਂਦਾ ਅਸੀਂ ਲਾਗੂ ਕਰਨ ਨੂੰ ਤਿਆਰ ਹਾਂ। ਇਹਦਾ ਇਹ ਨੁਕਸਾਨ ਆ ਭਰਾਵੋ, ਸਮਝੋ ਇਸ ਗੱਲ ਨੂੰ। ਮੇਰਾ ਦਿਮਾਗ ਨਹੀਂ ਹਿੱਲਿਆ, ਮੈਂ ਰੋਜ਼ ਤੁਹਾਡੇ ਨਾਲ ਕਲਪਦਾ। ਇੱਕ ਮੇਰੀ ਬੇਨਤੀ ਇੰਨੀ ਹੋਰ ਹੈ, ਧਿਆਨ ਨਾਲ ਸੁਣ ਲਿਆ ਕਰੋ। ਫਿਰ ਤੁਸੀਂ ਕਹਿੰਦੇ ਆ ਵੀ ਇਹ ਸ਼ਬਦ ਇਹੋ ਜਿਹੇ ਬੋਲਦਾ, ਸ਼ਬਦ ਮੈਨੂੰ ਗੁੱਸੇ 'ਚੋਂ ਨਿਕਲਦੇ ਆ। ਕੀ ਹੁਣ ਤੁਹਾਨੂੰ ਲੱਖੇ ਵਰਗਾ ਜਾਂ ਕੱਲ ਨੂੰ ਕੋਈ ਹੋਰ ਬੰਦਾ ਆ ਕੇ ਦੱਸੂਗਾ ਵੀ ਤੁਹਾਡੀ ਨਿੱਕਰ ਖੁੱਲੀ ਪਈ ਹੈ, ਤੁਹਾਨੂੰ ਨੰਗੇ ਕੀਤਾ ਜਾ ਰਿਹਾ? ਹੁਣ ਇਹ ਕੰਮ ਦੱਸੇ ਤੋਂ ਪਤਾ ਲੱਗੂਗਾ ਸਾਨੂੰ ਯਾਰ। ਮੇਰਾ ਕਹਿਣ ਦਾ ਭਾਵ ਆ ਵੀ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ। ਤੁਸੀਂ ਮੇਰੀ ਗੱਲ ਦੀ ਗੱਲ ਤੋਂ ਬੋਲੀ ਤੋਂ ਬਾਅਦ ਤੁਸੀਂ ਚੁਕੰਨੇ ਹੋ ਗਏ, ਫਿਰ ਤੁਸੀਂ ਮੈਨੂੰ ਫੋਨ ਕਰਨ ਲੱਗ ਗਏ, ਸਕੂਲਾਂ ਜਾ ਕੇ ਪੁੱਛਣ ਲੱਗ ਗਏ। ਤੁਸੀਂ ਪਹਿਲਾਂ ਪੁੱਛੇ ਨਹੀਂ ਯਾਰ ਵੀ ਸਾਡਾ ਆਧਾਰ ਕਾਰਡ ਲੈ ਰਹੇ ਹੋ, ਸਾਤੋਂ ਦਸਤਖਤ ਕਰਾ ਰਹੇ ਹੋ, ਕਾਹਦੇ ਤੇ ਕਰਾ ਰਹੇ ਹੋ, ਕਿਉਂ ਕਰਾ ਰਹੇ ਹੋ? ਤੁਹਾਨੂੰ ਹੁਣ ਕੋਈ ਉੱਠ ਕੇ ਲੋਕ ਜਗਾਇਆ ਕਰਨ, ਦੱਸਿਆ ਕਰਨਗੇ। ਹੁਣ ਮੇਰੇ ਤੇ ਤਾਂ ਤੁਹਾਨੂੰ ਪਤਾ ਕਿਵੇਂ ਦੰਦੀਆਂ ਵੱਢਦੇ ਆ ਇਹ, ਵੀ ਇਹ ਆਪਣੇ ਲੋਕਾਂ ਨੂੰ ਜਗਾਉਂਦਾ ਹੈ, ਇਹ ਹਰ ਵਾਰ ਤੇ ਆਪਣੇ ਲੋਕਾਂ ਨੂੰ ਚੁਕੰਨੇ ਕਰ ਦਿੰਦਾ। ਹੋ ਸਕਦਾ ਕੱਲ ਨੂੰ ਕੋਈ ਝੂਠਾ ਮੁਕੱਦਮਾ ਦੇ ਕੇ ਅੰਦਰ ਮੜ ਦੇਣ, ਹੋ ਸਕਦਾ ਕੱਲ ਨੂੰ ਕਿਸੇ ਮੁਕਾਬਲੇ 'ਚ ਮਰਵਾ ਦੇਣ, ਕੁਝ ਵੀ ਕਰ ਸਕਦੇ ਆ। ਇਹਨਾਂ ਨੂੰ ਮੇਰੇ ਵਰਗੇ ਬੰਦੇ ਦਾ ਰੜਕਦੇ ਆ, ਚੁੱਭਦੇ ਆ। ਪਰ ਮੈਂ ਸੋਨੂੰ ਕਹਿਣਾ ਮੇਰਾ ਵੀਰ, ਮੈਂ ਕੱਲ ਵੀ ਕਿਹਾ ਸੀ ਵੀ ਇੰਨੇ ਅਸੀਂ ਨਾ ਨਿਖਿੱਧ ਬਣ ਕੇ ਅੱਖਾਂ ਨਾ ਮੀਚ ਕੇ ਗੋਲੇ ਕਬੂਤਰ ਵਾਂਗੂ ਤੁਰੇ ਫਿਰਦੇ ਲੱਗੇ। ਅੱਖਾਂ ਮੀਚਣ ਨਾਲ ਗੋਲਾ ਕਬੂਤਰ ਵੱਜਦਾ ਨਹੀਂ, ਬਿੱਲੀ ਆ ਕੇ ਧੌਣ ਮਰੋੜ ਲੈਂਦੀ ਆ। ਅੱਖਾਂ ਖੋਲ ਕੇ ਰੌਸ਼ਨ ਦਿਮਾਗ ਰੱਖੀਏ, ਪੂਰੀ ਤਿੱਖੀ ਨਜ਼ਰ ਰੱਖੀਏ ਵੀ ਸਾਡੇ ਨਾਲ ਵਾਪਰ ਕੀ ਰਿਹਾ, ਹੋ ਕੀ ਰਿਹਾ ਸਾਡੇ ਨਾਲ। ਪਾਣੀਆਂ 'ਚ ਜ਼ਹਿਰਾਂ, ਸਿੱਖਿਆ ਨੀਤੀ ਤੁਹਾਡੇ ਨਾਲ ਕੀ ਹੋ ਰਿਹਾ, ਇਤਿਹਾਸ ਤੁਹਾਡੇ ਨਾਲ ਕੀ ਵਾਪਰੀ ਜਾਂਦਾ, ਖੇਤੀਬਾੜੀ ਤੁਹਾਡੀ ਖੋਹੀ ਜਾ ਰਹੀ ਆ, ਰੁਜ਼ਗਾਰ ਕਿੱਥੇ ਤੁਹਾਡੇ ਖੋਹੇ ਜਾ ਰਹੇ ਨੇ। ਸੋ ਇਹ ਗੱਲਾਂ ਮੇਰਾ ਵੀਰ ਸਾਨੂੰ ਸਮਝਣ ਦੀ ਲੋੜ ਆ ਭਰਾ ਬਣ ਕੇ, ਜਿਹੜੀ ਤੁਹਾਨੂੰ ਮੈਂ ਗੱਲਬਾਤ ਕਰਦਾ ਵੀ ਇਹ। ਸੋ ਮੈਂ ਕਹਿੰਦਾ ਵੀ ਅਸੀਂ ਲਗਾਤਾਰ ਜਿਹੜੀ ਗੱਲ ਅਸੀਂ ਕਰਦੇ ਹਾਂ। ਹਾਂ, ਇੱਕ ਗੱਲ ਮੈਂ ਸੱਚ ਹੋਰ ਮੇਰੇ ਯਾਦ ਆ ਗਈ। ਇਸ ਸਾਡੇ ਕੋਲੇ ਦੇਖੋ ਸ਼੍ਰੋਮਣੀ ਕਮੇਟੀ ਦਾ ਕਿੱਡਾ ਵੱਡਾ ਬਜਟ ਹੈ। ਸਾਡੇ ਕੋਲੇ ਸ਼੍ਰੋਮਣੀ ਕਮੇਟੀ ਕੋਲੇ ਆਪਣਾ ਐਜੂਕੇਸ਼ਨ ਸਿਸਟਮ ਹੀ ਨਹੀਂ ਖੜਾ ਹੋਇਆ। ਨਾ ਉਹਨਾਂ ਕੋਲ ਢੰਗ ਦੇ ਸਕੂਲ ਕੋਈ ਚਲਾਏ ਗਏ, ਨਾ ਕੋਈ ਯੂਨੀਵਰਸਿਟੀ ਚਲਾਈ ਗਈ, ਨਾ ਕੋਈ ਰਿਸਰਚ ਸੈਂਟਰ ਖੋਲੇ ਗਏ। ਹੁਣ ਸਾਡੇ ਬਾਹਰਲੇ ਆਉਣਗੇ, NRI ਭਰਾ ਗੁੱਸਾ ਨਾ ਕਰਿਓ, ਆ ਕੇ ਇੱਥੇ ਟੂਰਨਾਮੈਂਟਾਂ ਦੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਚ ਦਿੰਦੇ ਆ, ਆ ਕੇ ਵਿਆਹਾਂ ਤੇ ਤੁਸੀਂ ਖਰਚ ਦਿੰਦੇ ਹੋ। ਯਾਰ ਜੇ ਤੁਸੀਂ, ਮੈਂ ਬੇਨਤੀ ਕਰਦਾ ਬਾਹਰਲਿਆਂ ਨੂੰ, NRIਆਂ ਨੂੰ ਵੀ ਘੱਟੋ ਘੱਟ ਤੁਸੀਂ ਇਕੱਠੇ ਹੋ ਕੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਤਾਂ ਆਪਣਾ NRIਆਂ ਦਾ ਬਣਾ ਦਿਓ, ਜਿਹੜੇ ਜਿੱਧਰ ਕੰਮ ਕਰਨ ਦੀ ਲੋੜ ਹੈ। ਸਭ ਤੋਂ ਵੱਧ ਵਰਕ ਕੀਤਾ, ਸਭ ਤੋਂ ਵੱਧ ਕੰਮ ਕੀਤਾ ਕ੍ਰਿਸਚਨਾਂ ਨੇ, ਈਸਾਈਆਂ ਨੇ ਸਕੂਲਾਂ ਤੇ, ਐਜੂਕੇਸ਼ਨ ਸਿਸਟਮ ਤੇ। ਜੇ ਕਿਸੇ ਨੇ ਸਭ ਤੋਂ ਵੱਧ ਕੰਮ ਕੀਤਾ ਤਾਂ ਈਸਾਈਆਂ ਨੇ, ਕ੍ਰਿਸਚਨਾਂ ਨੇ ਕੀਤਾ। ਸਭ ਤੋਂ ਵੱਧ ਪੈਸਾ ਉਸ ਆਪਣੇ ਸਿਸਟਮ ਤੇ ਲਾਉਂਦੇ ਨੇ, ਸਿੱਖਿਆ ਦੇ ਖੇਤਰ 'ਚ ਉਹ ਲਾਉਂਦੇ ਆ। ਸਾਡੇ ਵਾਲੇ ਵਿਆਹਾਂ 'ਚ ਫੂਕੀ ਜਾਂਦੇ ਆ, ਉਹ ਗਾਇਕ ਲਵਾ ਲਿਆ 15 ਲੱਖ ਦੇਤਾ, ਉਹ ਲਵਾ ਲਿਆ 20 ਲੱਖ ਦੇਤਾ, ਟੂਰਨਾਮੈਂਟਾਂ ਦੇ ਫੂਕ ਜਾਂਦੇ ਕਰੋੜ 1.5 ਕਰੋੜ ਰੁਪਈਆ, ਉਹ ਫੋੜ ਦੇ ਦੇ ਜੀ, ਆ ਫਲਾਣਾ ਦੇਤਾ ਜੀ, ਉਹ ਵੀ ਕਰਾਓ।
ਪਰ ਜਿੱਧਰ ਕੰਮ ਕਰਨ ਦੀ ਲੋੜ ਆ ਬਾਈ, ਉਧਰ ਨੂੰ ਧਿਆਨ ਦਿਓ ਯਾਰ। ਇੱਥੇ ਹੁਣ ਈਸਾਈਆਂ ਦੇ ਸਕੂਲ ਹੈ, ਅਗਲੇ ਸਰਦਾਰ ਜੀ ਇਹ ਗੱਲ ਕਹਿੰਦੇ ਆ ਵੀ ਸਾਡੇ ਵਾਲੇ ਪਾਸੇ ਆ ਜਾਓ, ਧਰਮ ਸਾਡੇ ਛੱਡ ਕੇ ਇੱਧਰ ਨੂੰ ਆ ਜਾਓ, ਤੁਹਾਡੇ ਜਵਾਕ ਦੀ ਫੀਸ ਸਾਰੀ ਮਾਫ। ਜਿੱਥੇ ਜਿਹੜਾ ਸਕੂਲ 2-2, 3-3 ਲੱਖ ਰੁਪਇਆ, 5-5 ਲੱਖ ਰੁਪਇਆ ਡੋਨੇਸ਼ਨ ਲੈਂਦਾ, ਐਡਮਿਸ਼ਨ ਵੇਲੇ ਫੰਡ ਲੈਂਦੇ ਆ ਪਹਿਲਾਂ 5-5 ਲੱਖ ਰੁਪਇਆ ਬਿਨਾਂ ਖਰਚੇ ਤੋਂ, ਉਹ ਵੀ ਕਹਿੰਦੇ ਵੀ ਸਾਡੇ ਵਾਲੇ ਪਾਸੇ ਆ ਜਾਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਕਰ ਦਿਆਂਗੇ। ਅਗਲੇ ਇੱਥੋਂ ਤੱਕ ਲੱਗੇ ਹੋਏ ਨੇ, ਤੁਹਾਡਾ ਘਰ ਪਾ ਦਿਆਂਗੇ, ਤੁਹਾਨੂੰ ਬਾਹਰ ਭੇਜ ਦਿਆਂਗੇ, ਤੁਹਾਨੂੰ ਕੁੱਲ ਤੁਹਾਡੀ ਜ਼ਿੰਮੇਵਾਰੀ ਲੈਂਦੇ ਆ, ਤੁਸੀਂ ਹਸਪਤਾਲਾਂ 'ਚ ਕੋਈ ਇਲਾਜ ਕਰਾਉਣਾ ਉਹ ਕਰਾ ਦਿਆਂਗੇ, ਪਰ ਸਾਡਾ ਧਰਮ ਅਪਣਾ ਲਓ। ਉਹ ਇਸ ਤਰ੍ਹਾਂ ਦੇ ਲਾਲਚ ਦੇ ਕੇ ਸਾਡੇ ਲੋਕਾਂ ਨੂੰ ਉਹ ਕਰ ਰਹੇ ਨੇ। ਅਗਲੇ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ, ਸਾਡੇ ਵਾਲੇ ਆਪਾਂ ਹੀ ਕਰਦੇ ਆ। ਅਸੀਂ ਪਤਾ ਨਹੀਂ ਕਿਹੜੇ ਕੰਮਾਂ 'ਚ ਪੈਸਾ ਉਡਾਈ ਜਾਂਦੇ ਆ। ਕੋਈ ਚੱਜ ਦਾ, ਮੈਂ ਹੁਣ ਤੱਕ ਮੈਂ ਹੈਰਾਨ ਐ ਵੀ NRIਆਂ ਕੋਲ ਹੋਰ ਬਹੁਤ ਕੰਮਾਂ ਦੇ ਪੈਸਾ ਲਾਤਾ, ਤੁਸੀਂ ਲਾ ਵੀ ਰਹੇ ਹੋ, ਪਰ ਯਾਰ ਤੁਸੀਂ ਕਦੇ ਕੋਈ ਇਹ ਸੋਚਿਆ ਇਹਨਾਂ ਗੱਲਾਂ ਬਾਰੇ ਵੀ ਅਸੀਂ ਕੋਈ ਇੱਥੇ ਸਕੂਲ ਆਪਣਾ ਜ਼ਿਲ੍ਹੇ ਦੇ ਵਿੱਚ ਖੜਾ ਕਰ ਲਈਏ? ਆ ਰਲ ਕੇ ਇੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਬੰਦੇ ਹੋਣ, ਇੱਕ ਜ਼ਿਲ੍ਹੇ 'ਚ ਕਿੰਨੇ ਬੰਦੇ ਬਾਹਰ ਗਏ ਨੇ, ਸਾਰੇ ਇਕੱਠੇ ਕਰਕੇ ਤੁਹਾਨੂੰ ਆਉਂਦਾ ਕੀ ਹੈ? ਮੈਂ ਕਹਿੰਦਾ 500-500 ਵੀ ਨਹੀਂ ਆਉਣਾ। ਇੱਕ ਟੌਪ ਦਾ ਸਕੂਲ ਜ਼ਿਲ੍ਹੇ 'ਚ ਖੜਾ ਕਰ ਜਾਓਗੇ ਜਿੱਧਰ ਨੂੰ ਲੋੜ ਆ। ਸੋ ਮੇਰਾ ਵੀਰ, ਇਸ ਕਰਕੇ ਇੱਕ ਬਾਈ ਕਹਿੰਦਾ ਪੰਜਾਬੀ ਤਾਂ ਰਜਾਈ ਲਈ ਪਏ ਆ, ਹਮਲੇ ਚਾਰ ਚੁਫੇਰੋਂ ਹੋ ਰਿਹਾ। ਤੇਰੀ ਗੱਲ ਸੱਚੀ ਆ ਭਰਾਵਾ, ਹਰਵੰਸ ਕੀ ਜਗਲਾਨ, ਪਤਾ ਨਹੀਂ ਕੀ ਮੁੰਡੇ ਦਾ ਨਾਂ। ਬਿਲਕੁਲ ਅਸੀਂ ਰਜਾਈਆਂ ਲਈ ਪਏ ਆ ਬਾਈ। ਹੁਣ ਮੈਂ ਐਡੀ ਗੰਭੀਰਤਾ ਨਾਲ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ, ਕਿੰਨੇ ਕੁ ਬੰਦੇ ਆ ਜਿਹੜੇ ਆਪਾਂ ਇਹਨੂੰ ਸਾਂਝਾ ਕਰ ਦਿਆਂਗੇ, ਕਿੰਨੇ ਕੁ ਬੰਦੇ ਜਿਹੜੀ ਗੱਲ ਤੇ ਅਮਲ ਕਰ ਲਿਓਗੇ? ਮੈਂ ਤੁਹਾਨੂੰ ਫੇਰ ਵੀ ਕਹਿਣਾ ਵੀ ਮੈਂ ਅੱਜ ਸਕੂਲਾਂ ਕੋਲੇ ਗਿਆ, DO ਕੋਲੇ ਗਿਆ, DPI ਨਾਲ ਗੱਲ ਕੀਤੀ ਹੈ, ਸੈਕਟਰੀ ਐਜੂਕੇਸ਼ਨ ਨਾਲ ਗੱਲ ਹੋਈ ਹੈ। ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਵੀ ਮੈਂਡੇਟਰੀ ਹੈ, ਇਹ ਜ਼ਰੂਰੀ ਹੈ। ਉਹ ਕਹਿੰਦੇ ਸਹਿਮਤੀ ਹੋ ਗਈ ਮਾਪਿਆਂ ਦੀ ਤਾਂ ਬਣਾ ਦਿਆਂਗੇ, ਨਹੀਂ ਤਾਂ ਠੀਕ ਹੈ। ਤੇ ਮੈਂ ਤੁਹਾਨੂੰ ਅਪੀਲ ਕਰਦਾ, ਜਿਹੜਾ ਸਕੂਲ ਤੁਹਾਨੂੰ ਇਹ ਗੱਲ ਕਹੂਗਾ ਵੀ ਤੁਹਾਡੇ ਬੱਚੇ ਦੀ apaar id ਬਣਾਉਣੀ ਆ, ਉਹਨੂੰ ਕਹਿ ਲਿਆ ਵੀ ਫੜਾ ਆਰਡਰ ਦੇ, ਕਿਹੜਾ ਆਰਡਰ ਹੈ, ਲਿਆ ਕਿਹੜੀ ਗਾਈਡਲਾਈਨ ਆ, ਪੜ੍ਹਾ ਸਾਨੂੰ, ਮੈਂਡੇਟਰੀ ਹੈ ਕਿ ਨਹੀਂ ਜ਼ਰੂਰੀ, ਕਿ ਨਹੀਂ ਜ਼ਰੂਰੀ ਹੈਗਾ, ਲਿਆ ਦਿਖਾ ਸਾਨੂੰ। ਯਾਰ ਅਸੀਂ ਚੁੱਪ ਕਰਕੇ ਜਾਂਦੇ ਆ ਸਕੂਲ 'ਚ, ਉਹਨੇ 50,000 ਫੀਸ ਮੰਗ ਲਈ, 50,000 ਦੇਤੀ, ਲੱਖ ਮੰਗ ਲਈ, ਲੱਖ ਦੇਤੀ। ਉਹਨੇ ਕੋਈ ਤੁਹਾਡਾ ਕਾਗਜ਼ ਮੰਗ ਲਿਆ, ਉਹ ਦੇਤਾ ਅਸੀਂ ਯਾਰ। ਸੋ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨਾ ਕੁ ਅਸੀਂ ਤੁਹਾਡੇ ਲਈ ਰੋਜ਼ ਤੜਫਦੇ ਆ ਨਾ, ਤੜਫਦੇ ਤੜਫ ਹੀ ਆ ਯਾਰ, ਰੋਜ਼ ਕੋਈ ਨਾ ਕੋਈ ਹਮਲਾ ਹੋ ਜਾਂਦਾ, ਕਦੇ ਕਿਸੇ ਪਾਸਿਓਂ, ਕਦੇ ਕਿਸੇ ਪਾਸਿਓਂ, ਤੇ ਸਾਡੀ ਐਂ ਕਲਪਨਿਆਂ ਦੀ ਜ਼ਿੰਦਗੀ ਲੰਘ ਜਾਣੀ ਆ। ਆਪਾਂ ਜਾਗਣਾ ਪਤਾ ਨਹੀਂ, ਨਹੀਂ ਜਾਗਣਾ। ਹੁਣ ਜਿਉਂ ਅਸੀਂ ਰਾਤ ਦੇ ਲੱਗੇ ਆ, ਰਾਤ ਨੂੰ ਨੀਂਦਾਂ ਨਹੀਂ ਆਉਂਦੀਆਂ, ਜਿਉਂ ਤੜਕੇ ਉੱਠਦੇ ਆ ਲੱਗਦੇ ਆ, ਕਦੇ ਉਹਦੇ ਕੋਲ ਜਾ, ਕਦੇ ਇਹਦੇ ਕੋਲ ਜਾ, ਆਹ ਕਾਗਜ਼ ਇਕੱਠਾ ਕਰ, ਉਹ ਕਾਗਜ਼ ਇਕੱਠਾ ਕਰ। ਯਾਰ ਅਸੀਂ ਲਗਾਤਾਰ ਲੱਗੇ ਆ ਭਰਾਵਾ।
ਬਸ ਉਹੀ ਤੁਸੀਂ ਸੁੱਤੇ ਪਏ ਹੋ ਬਈ। ਕਹਿ ਤਾਂ ਤੁਸੀਂ ਚੁੱਪ ਸੁਣ ਲੈਂਦੇ ਹੋ, ਕਿੰਨੇ ਕੁ ਵਾਰੀ ਕਹਿਣ ਵਾਲੇ ਤਾਂ ਚੁੱਪ ਕਰਾ ਦੇਣਗੇ, ਬੰਦ ਕਰ ਦੇਣਗੇ, ਮਰਵਾ ਦੇਣਗੇ, ਜੇਲ੍ਹਾਂ ਸਿੱਟ ਦੇਣਗੇ, ਜਿਹੜੇ ਤੁਹਾਨੂੰ ਜਗਾਉਂਦੇ ਆ। ਫੇਰ ਉਹਨਾਂ ਨਾਲ ਆਪਾਂ ਖੜਨਾ ਵੀ ਨਹੀਂ ਹੁੰਦਾ, ਉਦੋਂ ਆਪਾਂ ਫੇਰ ਘਰਾਂ 'ਚ ਵੜ ਜਾਣਾ ਹੁੰਦਾ। ਸੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ ਵੀ apaar id ਵਾਲੇ ਮਸਲੇ ਤੇ ਮੈਂ ਜਦੋਂ ਵੀ ਦੁਬਾਰਾ ਲੋੜ ਪਈ ਨਾ, ਤਾਂ ਮੈਂ ਤੁਹਾਨੂੰ ਦੁਬਾਰਾ ਫਿਰ ਸਮੇਂ-ਸਮੇਂ ਤੇ ਜਿਹੜਾ ਤੁਹਾਨੂੰ ਜਗਾਉਂਦਾ ਰਹੂੰਗਾ। ਤੇ ਤੁਸੀਂ ਮੇਰਾ ਵੀਰ ਇਹ ਗੱਲ ਦਾ ਖਿਆਲ ਰੱਖਣਾ, apaar id ਬਣਾਉਣ ਦੇ ਲਈ ਜਿਹੜਾ ਵੀ ਸਕੂਲ ਕਹਿੰਦਾ ਉਹਨੂੰ ਇੱਕੋ ਹੀ ਗੱਲ ਮੰਗਣੀ ਵੀ ਸਾਨੂੰ ਜਿਹੜਾ apaar id ਬਣਾਉਣ ਦਾ ਇਹਦਾ ਸਾਨੂੰ ਕੋਈ ਆਰਡਰ ਦਿਖਾ ਦੇ, ਜੇ ਮੈਂਡੇਟਰੀ ਹੈ, ਜੇ ਜ਼ਰੂਰੀ ਹੈ, ਕੰਪਲਸਰੀ ਹੈ ਤਾਂ ਅਸੀਂ ਬਣਾ ਲੈਂਦੇ ਹਾਂ, ਨਹੀਂ ਅਸੀਂ ਨਹੀਂ ਬਣਾਉਣਾ। ਅਸੀਂ ਕੋਈ ਮਨਜ਼ੂਰੀ ਲਿਖ ਕੇ ਨਹੀਂ ਦੇਣੀ, ਲਿਖਾ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਜਿਹੜਾ ਸਾਨੂੰ ਸਰਟੀਫਿਕੇਟ ਵਗੈਰਾ ਆਪਾਂ ਤਾਂ ਆਧਾਰ ਕਾਰਡ ਸਾਡੇ, ਪੈਨ ਕਾਰਡ ਸਾਡੇ ਜਵਾਕਾਂ ਦੇ ਜਾਂ ਸਾਡੇ ਪਹਿਲਾਂ ਹੀ ਹੈਗੇ ਉਹਨਾਂ ਕੋਲੇ। ਸੋ ਇਸ ਗੱਲ ਦਾ ਖਾਸ ਖਿਆਲ ਰੱਖਿਓ। ਮੈਂ ਅਖੀਰ ਤੇ ਕਹਿਣਾ, ਇਹਨੂੰ ਦੱਬ ਕੇ ਮੇਰਾ ਵੀਰ ਸਾਂਝਾ ਕਰ ਦਿਓ ਤਾਂ ਕਿ ਸਾਰੇ। ਜਗਮੀਤ ਸਿੰਘ ਖੱਪਿਆਂ ਵਾਲੀ ਲਿਖਦਾ, ਕਹਿੰਦਾ ਬਾਈ ਲੋਕਾਂ ਨੇ ਸੱਚ ਜਾਣ ਕੇ ਵੀ ਨਹੀਂ ਕਿਸੇ ਨਾਲ ਮੰਨਣਾ, ਬਾਪੂ ਡੱਲੇਵਾਲ ਨਾਲ ਕਿੰਨਾ ਖੜ ਗਏ। ਸਹੀ ਗੱਲ ਹੈ, ਕਿੰਨੇ ਖੜੇ ਆ। ਅੱਜ ਫਿਰ ਸੁਪਰੀਮ ਕੋਰਟ ਦਾ ਅਗਲਿਆਂ ਨੇ ਆਰਡਰ ਪਾਸ ਕਰਾਤਾ, ਆ ਗਿਆ ਵੀ ਇਹ ਬਾਪੂ ਜੀ ਨੂੰ ਡੱਲੇਵਾਲ ਨੂੰ ਚੱਕ ਕੇ ਤੁਸੀਂ ਹਸਪਤਾਲ ਦਾਖਲ ਕਰਾਓ। ਹੁਣ ਐ ਨਹੀਂ ਪਤਾ ਕਿਹੜੇ ਵੇਲੇ ਰਾਤ ਬਰਾਤੇ, ਅਸੀਂ ਤਾਂ ਰਾਤ ਨੂੰ ਉੱਥੇ ਹੀ ਹੁੰਦੇ ਆ ਭਰਾਵੋ ਪਹਿਰੇ ਤੇ। ਤੁਹਾਨੂੰ ਵੀ ਬੇਨਤੀ ਆ ਵੀ ਆ ਜਾਓ ਯਾਰ, ਖਬਰਾਂ ਚੱਕ ਕੇ ਕਿਹੜੇ ਵੇਲੇ ਫੋਰਸਾਂ ਲਿਆ ਕੇ ਲੈ ਜਾਣ। ਖੜ ਜਾਓ ਭਰਾਵੋ, ਖੜ ਜਾਓ। ਪਛਤਾਓਗੇ, ਪਛਤਾਓਗੇ, ਰੋਇਆ ਕਰੋਗੇ, ਕੰਧਾਂ ਟੱਕਰਾਂ ਮਾਰ ਕੇ ਰੋਇਆ ਕਰੋਗੇ, ਕੰਧਾਂ ਟੱਕਰਾਂ, ਵੀ ਸਾਡੇ ਨਾਲ ਵਾਪਰ ਕੀ ਗਿਆ, ਹੋ ਕੀ ਰਿਹਾ। ਸਾਂਭ ਲਓ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੇ ਭਵਿੱਖ ਨੂੰ, ਆਪਣੀਆਂ ਪੀੜ੍ਹੀਆਂ, ਆਪਣੇ ਜਵਾਕਾਂ ਦੇ। ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਇੱਥੇ ਪੀਣ ਯੋਗ ਪਾਣੀ ਰਹਿਣਾ, ਨਾ ਇਹ ਧਰਤੀ ਰਹਿਣੀ ਹੈ, ਨਾ ਤੁਹਾਡੀ ਬੋਲੀ ਰਹਿਣੀ ਹੈ, ਨਾ ਤੁਹਾਡਾ ਇਤਿਹਾਸ ਛੱਡਣਾ, ਕੱਖ ਨਹੀਂ ਮੇਰਾ ਵੀਰ ਬਚਣਾ ਇੱਥੇ। ਇਕੱਠੇ ਹੋ ਜਾਓ ਤੇ ਆ ਤੀਜੀ ਅੱਖ ਹਮੇਸ਼ਾ ਖੋਲ੍ਹ ਕੇ ਰੱਖਿਆ ਕਰੋ, ਇਹਨੂੰ ਬੰਦ ਹੀ ਰੱਖਦੇ ਹੋ, ਆ ਦੋ ਅੱਖਾਂ ਨਾਲ ਹੀ ਤੁਰੇ ਫਿਰਦੇ ਹੋ, ਦਿਮਾਗ ਵਾਲਾ ਵੀ ਖੋਲ੍ਹ ਲਿਆ ਕਰੋ ਖਾਨਾ ਯਾਰ। ਤਾਂ ਤੁਹਾਨੂੰ ਕਹਿਣਾ। ਇੱਕ ਬਾਈ ਕਹਿੰਦਾ ਛਿੰਦਾ ਜਿੰਦ ਕੱਢ ਮਿਸਤਰੀ, ਕਹਿੰਦਾ ਬਾਈ ਇਹਨਾਂ ਨਾਲ ਮੱਥਾ ਮਾਰਨ ਦਾ ਫਾਇਦਾ ਨਹੀਂ, ਹੱਗਣ ਵੇਲੇ ਚਿੱਤਰ ਯਾਦ ਕਰਦੇ ਆ। ਕਹਿੰਦਾ ਕੋਈ ਗੱਲ ਨਹੀਂ ਬਾਈ, ਆਪਣਾ ਫਰਜ਼ ਆ, ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਹੈਗੀ ਗੱਲ। ਹੌਲੀ ਹੌਲੀ ਜਾਗ ਵੀ ਰਹੇ ਆ, ਜਾਗਣਗੇ ਵੀ। ਤਾਂ ਬੇਨਤੀ ਕਰਦੇ ਆ ਨਾ ਵੀ ਚੰਗੀਆਂ ਚੀਜ਼ਾਂ ਵੀ ਸਾਡੇ ਕੋਲ ਸੋਸ਼ਲ ਮੀਡੀਆ ਤੇ ਆਉਂਦੀਆਂ, ਅਸੀਂ ਨਗੇਜ ਹੀ ਦੇਖਣਾ ਹੁੰਦਾ, ਅਸੀਂ ਗਾਲਾਂ ਹੀ ਸੁਣਨੀਆਂ ਹੁੰਦੀਆਂ ਜਿਹੜੀਆਂ ਕੱਢਦੇ ਨੇ ਜਾਂ ਉਹੋ ਜਿਹੇ ਬੰਦੇ ਦੇਖਣੇ ਸੁਣਨੇ ਹੁੰਦੇ ਆ। ਉਹਨੂੰ ਛੱਡ ਕੇ ਚੰਗੀਆਂ ਚੀਜ਼ਾਂ ਪੜ੍ਹ ਵੀ ਲਿਆ ਕਰੋ, ਸੁਣ ਵੀ ਲਿਆ ਕਰੋ। ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹ ਲਓ, ਘਰਾਂ 'ਚ ਕਿਤਾਬਾਂ ਲਿਆਓ, ਲਿਟਰੇਚਰ ਦੀਆਂ, ਸਾਹਿਤ ਦੀਆਂ, ਇਤਿਹਾਸ ਦੀਆਂ, ਪੜ੍ਹਿਆ ਵੀ ਕਰੋ। ਦੁਨੀਆ ਬਾਰੇ ਖਬਰ ਵੀ ਰੱਖਿਆ ਕਰੋ ਵੀ ਹੋ ਕੀ ਰਿਹਾ, ਨਿਊ ਵਰਲਡ ਆਰਡਰ ਕੀ ਆ, ਨਿਊ ਐਜੂਕੇਸ਼ਨ ਪਾਲਿਸੀ ਕੀ ਆ, ਗੈਟ ਦੇ ਸਮਝੌਤੇ ਕੀ ਨੇ, ਕਿਹੜੀ ਨੀਤੀ, ਖਰੜਾ ਨੀਤੀ ਤਿਆਰ ਕੀਤੀ ਆ ਸੈਂਟਰ ਨੇ ਖੇਤੀ ਦੀ, ਕਿਹੜੀ ਸਿੱਖਿਆ ਨੀਤੀ ਤਿਆਰ ਕੀਤੀ, ਉਹ ਕਿਵੇਂ ਲਾਗੂ ਕਰਨਗੇ, ਉਹਨਾਂ ਦੇ ਮਕਸਦ ਕੀ ਨੇ, ਇਰਾਦੇ ਕੀ ਨੇ, ਕੀ ਕਰਨਾ ਚਾਹੁੰਦੇ ਨੇ ਉਹ।
ਇੱਕ ਕਹਿੰਦਾ ਬਾਈ ਤੇਰੇ ਤੇ ਕੇਸ ਦਰਜ ਕਰਕੇ ਸਰਕਾਰ ਨੇ ਧੱਕ ਦੇਣਾ, ਦਿਖੀ ਜਾਂਦਾ ਮੈਨੂੰ ਤਾਂ ਕਰਨਗੇ ਕੋਈ ਨਾ ਕੋਈ ਝੂਠਾ ਮੂਠਾ ਕਹਾਣੀ ਮੜ ਕੇ, ਕਿਉਂਕਿ ਜਗਾਉਣ ਵਾਲੇ ਬੰਦਿਆਂ ਨੂੰ ਸਭ ਤੋਂ ਜ਼ਿਆਦਾ ਖਤਰਾ ਸਰਕਾਰਾਂ ਡਰਦੀਆਂ ਹੁੰਦੀਆਂ, ਜਿਹੜਾ ਲੋਕਾਂ ਨੂੰ ਜਗਾਉਂਦਾ। ਇਹ ਬਹੁਤ ਕੁਝ ਕਰ ਸਕਦੇ ਆ, ਕੋਈ ਵੀ ਕੋਈ ਸ਼ੱਕ ਨਹੀਂ ਇਹ 'ਚ। ਕੋਈ ਝੂਠਾ ਮੂਠੀ ਕਹਾਣੀ ਕੱਢ ਦੇਣਗੇ, ਕੋਈ ਕਿਵੇਂ ਮਰਵਾ ਦੇਣਗੇ ਜਾਂ ਸਿੱਟ ਦੇਣਗੇ, ਕੋਈ ਇਹਨਾਂ ਦਾ ਕੋਈ ਪਤਾ ਹੀ ਹੈਗਾ ਆਪਾਂ ਨੂੰ ਕੀ ਕਰ ਸਕਦੇ ਆ। ਪਰ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜੇ ਬੋਲਾਂ ਨਾ ਤੇ ਮੇਰੇ ਅੰਦਰ ਨਾ ਐ ਮਤਲਬ ਕਿ ਅੱਗ ਲੱਗੀ ਰਹਿੰਦੀ ਹੈ ਯਾਰ, ਮੇਰੀ ਜ਼ਮੀਰ ਮੈਨੂੰ ਲਾਹਨਤਾਂ ਪਾਉਂਦੀ ਆ ਵੀ ਲੱਖਾ ਸਿਆਂ ਆਹ ਗੱਲ ਹੋ ਰਹੀ ਆ, ਆਹ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ, ਯਾਰ ਤੂੰ ਚੁੱਪ ਕਿਉਂ ਆ, ਤੂੰ ਚੁੱਪ ਕਿਉਂ ਆ? ਤਾਂ ਬੋਲਣਾ ਪੈਂਦਾ ਬਾਈ। ਸੋ ਧੰਨਵਾਦ, ਇਹਨੂੰ ਸਾਂਝਾ ਕਰ ਦਿਓ, ਕੱਲੇ ਕੱਲੇ ਘਰ ਤੱਕ ਮੇਰੀ ਗੱਲ ਜਾਵੇ। ਜਿਹੜੀ ਵੀ ਕੋਈ ਦੁਬਾਰੇ ਗੱਲਬਾਤ ਸਾਹਮਣੇ ਆਊਗੀ ਮੈਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਦਾ ਰਹੂੰਗਾ ਵੀ ਕੀ ਗੱਲਾਂ ਬਾਤਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਚੁਕੰਨੇ ਰਿਹਾ ਕਰੋ, ਜਾਗਦੇ ਰਹੋ ਭਰਾਵੋ, ਜਾਗਦੇ ਰਹੋ। ਤੁਹਾਡੇ ਕਾਫਲੇ ਹਰ ਰੋਜ਼ ਲੁੱਟੇ ਜਾ ਰਹੇ ਆ, ਜਾਗਦੇ ਰਹੋ ਪੰਜਾਬੀਓ, ਬਹੁਤ ਸਮਾਂ ਮਾੜਾ ਆ ਰਿਹਾ ਬਾਈ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।